ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਪਿਛਲੀ ਪੌੜੀ ਵਿੱਚ ਵੱਡਾ ਸਾਹਿਬ ਦੱਸ ਕੇ ਹੁਣ ਉਸ ਉੱਚੇ ਦੇ ਥਾਂ ਦਾ ਪਤਾ ਦੇਣ ਲੱਗੇ ਹਨ। ਬਾਬਾ ਜੀ ਕਹਿੰਦੇ ਨੇ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਭਾਵ ਹੇ ਸੱਚੇ ਸਾਹਿਬ, ਉਹ ਦਰ ਘਰ ਕਿਹੋ ਜਿਹਾ ਹੈ ਜਿੱਥੇ ਬੈਠ ਕੇ ਤੂੰ ਸਭਨਾਂ ਦੀ ਸੰਭਾਲ ਕਰਦਾ ਹੈ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣਹਾਰੇ। ਬਾਬਾ ਜੀ ਕਹਿੰਦੇ, ਮੈਂ ਕੀ ਦੇਖਦਾ ਹਾਂ ਕਿ ਤੇਰੇ ਉਸ ਸੋਹਣੇ ਦਰ ਉੱਤੇ ਅਨੇਕਾਂ ਵਾਜੇ ਅਸੰਖ ਤੇ ਨਾਦ ਵੱਜ ਰਹੇ ਹਨ ਤੇ ਕਿੰਨੇ ਹੀ ਉਹਨਾਂ ਵਾਜਿਆਂ ਨੂੰ ਵਜਾਉਣ ਵਾਲੇ ਹਨ। ਕੇਤੇ ਰਾਗ ਪਰੀ ਸਿਉ ਕਹੀਅਨ ਕੇਤੇ ਗਾਵਣਹਾਰੇ। ਤੇ ਉੱਥੇ ਰਾਗਣੀਆਂ ਸਣੇ ਬੇਅੰਤ ਹੋਰ ਰਾਗ ਕਹੇ ਜਾਂਦੇ ਹਨ ਅਤੇ ਅਨੇਕਾਂ ਹੀ ਜੀਵ ਇਹਨਾਂ ਰਾਗਾਂ ਨੂੰ ਗਾਉਣ ਵਾਲੇ ਹਨ ਜੋ ਤੈਨੂੰ ਗਾ ਰਹੇ ਹਨ। ਗਾਵੈ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਹੇ ਸੱਚੇ ਸਾਹਿਬ, ਉੱਥੇ ਪੌਣ ਭਾਵ ਹਵਾ, ਵਾਯੂ, ਪਾਣੀ ਅਤੇ ਅਗਨੀ ਦੇਵਤੇ ਤੈਨੂੰ ਗਾ ਰਹੇ ਹਨ ਤੇ ਧਰਮਰਾਜ ਵੀ ਤੇਰੇ ਦਰ ਤੇ ਖਲੋ ਕੇ ਤੈਨੂੰ ਗਾ ਰਿਹਾ ਹੈ। ਗਾਵੈ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਭਾਵ ਉਹ ਚਿੱਤਰਗੁਪਤ ਵੀ ਜੋ ਜੀਵਾਂ ਦੇ ਚੰਗੇ ਮੰਦੇ ਕਰਮਾਂ ਦੇ ਲੇਖੇ ਲਿਖਣੇ ਜਾਣਦੇ ਹਨ ਅਤੇ ਜਿਨ੍ਹਾਂ ਦੇ ਲਿਖੇ ਹੋਏ ਨੂੰ ਧਰਮਰਾਜ ਵਿਚਾਰਦਾ ਹੈ, ਉਹ ਵੀ ਤੇਰੀਆਂ ਵਡਿਆਈਆਂ ਕਰ ਰਹੇ ਹਨ, ਉਹ ਵੀ ਤੇਰੇ ਦਰ ਤੇ ਖੜ੍ਹੇ ਤੈਨੂੰ ਗਾ ਰਹੇ ਹਨ। ਗਾਵੈ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਉੱਥੇ ਤੈਨੂੰ ਗਾ ਰਹੇ ਹਨ ਸ਼ਿਵ, ਬ੍ਰਹਮਾ ਤੇ ਇਹਨਾਂ ਦੀਆਂ ਸ਼ਕਤੀ ਰੂਪ ਦੇਵੀਆਂ ਜੋ ਤੇਰੇ ਸਦਾ ਦੇ ਸਵਾਰੇ ਹੋਏ ਹਨ, ਉਹ ਤੇਰੇ ਦਰ ਉੱਪਰ ਸੋਭ ਰਹੇ ਹਨ। ਗਾਵੇ ਇੰਦ ਇੰਦਾਸਨ ਬੈਠੇ ਦੇਵਤਿਆ ਦਰ ਨਾਲੇ। ਤੇਰੇ ਦਰ ਉੱਤੇ ਇੰਦਰ ਪਦਵੀ ਦੇ ਆਸਣ ਤੇ ਬੈਠੇ ਆਪਣੇ ਦੇਵਤਿਆਂ ਸਮੇਤ ਤੈਨੂੰ ਗਾ ਰਹੇ ਹਨ। ਗਾਵੇ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਭਾਵ ਸਿੱਧ ਸਮਾਧੀਆਂ ਵਿੱਚ ਬੈਠੇ ਤੈਨੂੰ ਗਾ ਰਹੇ ਹਨ ਅਤੇ ਸਾਧੂ ਆਪਣੇ ਵਿਚਾਰਾਂ ਵਿੱਚ ਤੈਨੂੰ ਗਾ ਰਹੇ ਹਨ। ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੇ। ਇੱਥੇ ਜਤੀ ਭਾਵ ਜਤ ਧਾਰਨ ਕਰਨ ਵਾਲੇ, ਪਰਿਵਾਰ ਨਾ ਵਸਾਉਣ ਵਾਲੇ, ਸਤੀ ਭਾਵ ਦਾਨੀ ਅਤੇ ਸੰਤੋਖੀ ਸੰਤੋਖ 'ਚ ਰਹਿਣ ਵਾਲੇ, ਸਬਰ 'ਚ ਰਹਿਣ ਵਾਲੇ। ਇਸ ਪੰਕਤੀ ਦਾ ਭਾਵ ਹੈ ਜਤ ਧਾਰੀ, ਦਾਨੀ ਅਤੇ ਸੰਤੋਖ 'ਚ ਰਹਿਣ ਵਾਲੇ ਪੁਰਖ ਵੀ ਤੇਰੇ ਗੁਣ ਗਾ ਰਹੇ ਹਨ ਅਤੇ ਬੇਅੰਤ ਤਕੜੇ ਸੂਰਮੇ ਤੇਰੀਆਂ ਵਡਿਆਈਆਂ ਕਰ ਰਹੇ ਹਨ। ਗਾਵੈ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾ ਨਾਲੇ। ਭਾਵ ਵੇਦਾਂ ਨੂੰ ਪੜ੍ਹਨ ਵਾਲੇ ਪੰਡਿਤ ਅਤੇ ਮਹਾਰਿਸ਼ੀ ਵੇਦਾਂ ਸਣੇ ਤੈਨੂੰ ਜੁਗੋ ਜੁਗਾਂ ਤੋਂ ਗਾ ਰਹੇ ਹਨ। ਗਾਵੇ ਮੋਹਣੀਆਂ ਮਨ ਮੋਹਨ ਸੁਰਗਾ ਮੱਛ ਪਿਆਲੇ। ਭਾਵ ਮਨ ਨੂੰ ਮੋਹਿਤ ਕਰ ਲੈਣ ਵਾਲੀਆਂ ਸਵਰਗ, ਧਰਤੀ ਅਤੇ ਧਰਤੀ ਤੋਂ ਥੱਲੇ ਪਤਾਲ ਲੋਕ ਦੀਆਂ ਇਸਤਰੀਆਂ ਤੈਨੂੰ ਗਾ ਰਹੀਆਂ ਹਨ।
ਗਾਵੈ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਭਾਵ 68 ਤੀਰਥਾਂ ਸਮੇਤ ਸਾਰੇ ਤੇਰੇ ਪੈਦਾ ਕੀਤੇ ਹੋਏ ਰਤਨ ਤੈਨੂੰ ਗਾ ਰਹੇ ਹਨ। ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਣੀ ਚਾਰੇ। ਭਾਵ ਗਾ ਰਹੇ ਹਨ ਤੈਨੂੰ ਮਹਾਨ ਬਲਵਾਨ ਸੂਰਮੇ। ਸਗੋਂ ਤੈਨੂੰ ਗਾ ਰਹੇ ਹਨ ਚੌਹਾਂ ਹੀ ਖਾਣੀਆਂ ਦੇ ਜੀਵ ਜੰਤੂ। ਇੱਥੇ ਚੌਹਾਂ ਖਾਣੀਆਂ, ਚਾਰ ਖਾਣੀਆਂ ਦਾ ਭਾਵ ਅੰਡਜ, ਜੇਰਜ, ਉਤਭੁਜ ਤੇ ਸੇਤਜ। Egg born, womb born, sweat born ਤੇ ਅਰਥ ਬੋਰਨ। ਜੋ ਅੰਡੇ ਤੋਂ ਪੈਦਾ ਹੁੰਦੇ ਹਨ, ਪੇਟ ਤੋਂ ਪੈਦਾ ਹੁੰਦੇ ਹਨ, ਸਵੈਟ ਤੋਂ, ਪਸੀਨੇ ਤੋਂ ਪੈਦਾ ਹੁੰਦੇ ਹਨ ਤੇ ਧਰਤੀ ਚੋਂ ਪੈਦਾ ਹੁੰਦੇ ਹਨ। ਗਾਵੈ ਖੰਡ ਮੰਡਲ ਬਰਭੰਡਾ, ਕਰ ਕਰ ਰਖੇ ਧਾਰੇ। ਸਾਰੀ ਸ੍ਰਿਸ਼ਟੀ, ਸ੍ਰਿਸ਼ਟੀ ਦੇ ਸਾਰੇ ਖੰਡ ਤੇ ਚੱਕਰ ਜੋ ਤੂੰ ਪੈਦਾ ਕਰਕੇ ਟਿਕਾ ਰੱਖੇ ਹਨ, ਉਹ ਵੀ ਤੈਨੂੰ ਗਾਉਂਦੇ ਹਨ। ਅੱਗੇ ਬਾਬਾ ਜੀ ਕਹਿੰਦੇ ਨੇ, ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੇ ਅਕਾਲ ਪੁਰਖ, ਉਹ ਤੈਨੂੰ ਵਿਸ਼ੇਸ਼ ਕਰਕੇ ਗਾ ਰਹੇ ਹਨ ਜੋ ਤੇਰੀ ਭਗਤੀ ਵਿੱਚ ਰਸੇ ਹੋਏ ਰਸੀਏ ਭਗਤ ਹਨ, ਜੋ ਤੈਨੂੰ ਪਿਆਰੇ ਲੱਗ ਰਹੇ ਹਨ। ਹੋਰ ਕੇਤੇ ਗਾਵਨ, ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਇਹਨਾਂ ਤੋਂ ਇਲਾਵਾ ਹੋਰ ਅਨੇਕਾਂ ਹੀ ਜੀਵ ਤੈਨੂੰ ਗਾ ਰਹੇ ਹਨ, ਜਿਹੜੇ ਮੈਥੋਂ ਗਿਣੇ ਵੀ ਨਹੀਂ ਜਾ ਸਕਦੇ, ਉਹਨਾਂ ਦਾ ਨਾਨਕ ਕੀ ਵਿਚਾਰ ਕਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਜਿਸ ਦੇ ਦਰ ਉੱਤੇ ਗਾਇਨ ਹੋ ਰਹੇ ਹਨ, ਉਹ ਅਕਾਲ ਪੁਰਖ ਸਦਾ ਥਿਰ ਹੈ। ਉਹ ਸੱਚਾ ਮਾਲਕ ਹੈ ਤੇ ਉਸ ਦੀ ਵਡਿਆਈ ਵੀ ਸੱਚੀ ਹੈ, ਸਦਾ ਅਟੱਲ ਹੈ। ਹੈ ਭੀ ਹੋਸੀ, ਜਾਇ ਨਾ ਜਾਸੀ, ਰਚਨਾ ਜਿਨ ਰਚਾਈ। ਉਹ ਹੈ, ਉਹ ਹੋਵੇਗਾ ਵੀ, ਨਾ ਉਹ ਨਾਸ਼ ਹੋ ਸਕਦਾ ਹੈ ਤੇ ਨਾ ਨਾਸ਼ ਹੋਵੇਗਾ। ਜਿਸ ਨੇ ਸਾਰੀ ਰਚਨਾ ਰਚੀ ਹੈ, ਨਾ ਉਹ ਜੰਮਿਆ ਹੈ ਤੇ ਨਾ ਹੀ ਮਰੇਗਾ। ਅੱਗੇ ਬਾਬਾ ਜੀ ਕਹਿੰਦੇ ਨੇ, ਰੰਗੀ ਰੰਗੀ ਭਾਤੀ, ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਭਾਵ ਜਿਸ ਅਕਾਲ ਪੁਰਖ ਨੇ ਕਈ ਰੰਗਾਂ, ਕਿਸਮਾਂ ਤੇ ਜਿਨਸਾਂ ਦੀ ਮਾਇਆ ਰਚ ਦਿੱਤੀ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਇਸ ਤਰ੍ਹਾਂ ਰਚ ਕੇ, ਪਾਲ ਕੇ ਆਪਣੀ ਰਚੀ ਹੋਈ ਨੂੰ ਆਪ ਵੇਖਦਾ ਹੈ, ਸੰਭਾਲਦਾ ਹੈ, ਜਿਵੇਂ ਜਿਵੇਂ ਉਸ ਦੀ ਰਜ਼ਾ ਨੂੰ ਸੋਭਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਜੋ ਅਕਾਲ ਪੁਰਖ ਨੂੰ ਭਾਉਂਦਾ ਹੈ, ਉਹ ਹੀ ਉਹ ਕਰੇਗਾ। ਕਿਸੇ ਜੀਵ ਪਾਸੋਂ ਅਕਾਲ ਪੁਰਖ ਅੱਗੇ ਹੁਕਮ ਨਹੀਂ ਕੀਤਾ ਜਾ ਸਕਦਾ। ਉਸ ਨੂੰ ਇਹ ਨਹੀਂ ਆਖ ਸਕਦੇ ਕਿ ਇੰਜ ਨਹੀਂ, ਇੰਜ ਕਰ। ਸੋ ਪਾਤਸਾਹੋ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ। ਉਹ ਪਾਤਸ਼ਾਹ ਹੈ, ਸ਼ਾਹਾਂ ਦਾ ਵੀ ਪਾਤਸ਼ਾਹ ਹੈ। ਹੇ ਨਾਨਕ, ਸਾਨੂੰ ਉਸ ਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ, ਜਿਸ ਕਰਕੇ ਹੀ ਉਸ ਨਾਲ ਮਿਲਾਪ ਹੁੰਦਾ ਹੈ। ਉਸ ਦੀ ਰਜ਼ਾ ਵਿੱਚ ਆਪਣੇ ਆਪ ਨੂੰ ਸੌਂਪ ਦੇਣ ਨਾਲ ਹੀ ਉਸ ਦਾ ਮਿਲਾਪ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਵਾਹਿਗੁਰੂ, ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ਼ ਕਰਨੀ।